ਲਓ ਵੀ ਸੱਜਣੋ, ਵੀਰ ਹਰਾਂ ਨੇ ਨਾ ਵੀਡੀਓ ਦੇ ਲਾਸਟ 'ਚ ਆ ਝੋਟੀ ਮੀਣੀ ਵਿਖਾ ਕੇ ਲਾਤੀ ਸੀ ਬੋਲੀ, ਤੇ ਮੈਂ ਸੋਚਿਆ ਤੁਹਾਡੇ ਨਾਲ ਸਟਾਰਟਿੰਗ 'ਚ ਹੀ ਇਹ ਐਡ ਕਰਾਂ ਕਿ ਸਭ ਤੋਂ ਪਹਿਲਾਂ ਖਰੀਦੀ ਜਾਵੇ। 15 ਦਿਨਾਂ ਦੀ ਸੂਈ, ਕੱਟੀ ਥੱਲੇ, 9-10 ਲੀਟਰ ਬੌਲੀ ਆ। ਕਿੰਨੇ ਦੀ ਦੇ ਦਈਏ?
ਕੁਲਦੀਪ ਸਿੰਘ, ਝੋਟੀ ਤੇ ਲੱਖ ਦੀ ਦੇਣ ਨੂੰ ਜੀ ਕਰਦਾ।
ਹਾਂ।
ਹੁਣ ਤੂੰ ਦੱਸ ਕੀ ਕਰੀਏ?
ਨਹੀਂ ਤੂੰ 10 ਹੀ।
90,000 ਦੀ। 90 ਦੀ।
ਅੱਗੇ।
85 ਜਾਣਦੇ ਆ।
ਬੋਲੀ।
ਬੋਲੀ ਚੱਲੂ ਅੱਜ।
ਹੁਣ ਵੇਖ।
80 ਦੀ ਜਾਣਦੇ ਯਾਰ।
ਲੈ, 75 ਦੀ ਮੇਰੇ ਵੱਲੋਂ ਰਾਜ।
ਹਾਏ,
ਤੇਰਾ ਭਲਾ ਜੇ ਤੇਰਾ।
75 ਦੀ,
ਕੋਈ ਨਹੀਂ ਹੁੰਦਾ ਰਾਜ, ਆਫਰ ਚੱਲਣ ਦੇ।
ਇਹਦੇ ਨਾਲੋਂ ਤਾਂ ਘਰੇ ਰੱਖੀ ਚੰਗੀ ਆ।
75,000 ਦੀ।
75,000 ਦੀ ਆਉਂਦੇ ਸੂਏ ਨੂੰ।
ਦੁੱਧ ਪੀ ਕੇ ਵੇਚ ਜਾਣੀ ਇਹਨਾਂ ਨੇ।
ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ?
15 ਦਿਨ ਦੀ।
15 ਦਿਨਾਂ ਦੀ ਸੂਈ, ਤਾਜੀ,
15 ਦਿਨ ਦੀ ਸੂਈ,
ਹਾਂ,
ਮੂੰਹ ਚੌਗੀ ਤੇ ਮੀਣੀ,
9-10 ਕਿਲੋ ਮੀਣੀ, ਦੋਵੇਂ ਸਿੰਗ ਹਿਲਦੇ ਆ।
ਮੀਣੀ।
ਦੋਵੇਂ ਸਿੰਗ ਹਿਲਦੇ ਤੇ ਵਜਨ ਵਜੂਦ ਪੂਰਾ, ਚੋਣ ਚਾਣ ਇੱਕ ਨੰਬਰ।
ਪੂਰੀ ਵੱਡੀ ਝੋਟੀ
ਕਿਤੇ ਤਿਲ ਤੁਲ ਤਾਂ ਨਹੀਂ ਕਿਤੇ ਇੰਨੇ ਭਾਅ ਦੇਈ ਜਾਂਦੇ ਆ?
ਨਾ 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 ਭਾਈ ਨਾ, ਤੇ ਚਾ ਕੇ ਵੇਖਾ ਨਾ, ਥਣ ਵੇਖੋ, ਤੁਹਾਨੂੰ ਦੱਸਣ ਦੇ
ਚੋ ਕੇ ਤੇ ਵੇਖੋ
ਅੱਛਾ,
ਉਹਨੇ ਕੱਟੇ ਨੇ ਮੂੰਹ ਲਾਇਆ।
ਬੱਜੀ ਬੜੇ ਭਾਣਾ ਵਾ, ਭਾਣਾ ਲਈ
ਵੱਜੀ ਬੜੇ ਭਾਅ ਤਾਂ ਕਰਕੇ।
ਪਰ ਅਸੀਂ ਅੱਜ ਆਫਰ ਲਾਤੀ ਝੋਟੀ 85 ਦੀ, 90 ਦੀ, ਜਦੋਂ ਮਰਜ਼ੀ ਵੇਚਦੇ।
ਜਦੋਂ ਮਰਜ਼ੀ ਕੱਟੀ 90,000 ਦੀ ਵੇਚ ਸਕਦੇ ਆ।
10 ਦਿਨ ਦੁੱਧ ਪੀ ਗਏ ਵੀ
ਕਿਆ ਬਾਤ ਆ, 75,000 ਦੀ। ਅੱਜ ਤਾਂ ਪੈਣਗੇ ਪਟਾਕੇ ਜੱਟੋ ਫਿਰ।
75,000 ਦੀ ਮੈਂ ਮੁਫਤ ਵਾਂਗੂ ਲਈ ਆ,
ਕੋਈ ਨਹੀਂ ਹੁੰਦਾ ਅੱਜ।
ਅੱਛਾ,
ਮੁਫਤ ਵਾਂਗੂ ਲਈ, ਪਰ ਜਿੰਨਾ ਬੰਦੇ ਤੋਂ ਲਈ ਉਹਨਾਂ ਵੀਡੀਓ ਵੇਖਣੀ, ਇਸ ਕਰਕੇ ਥੋੜੀ ਸ਼ਰਮ ਨੂੰ ਸਮਝਣਾ ਪੈਂਦਾ, ਫਿਰ ਉਸ ਹਿਸਾਬ ਨਾਲ ਪਾ ਦਈਏ ਆਪਾਂ ਵੀਡੀਓ।
ਅਸੀਂ ਆਖਿਆ ਬੱਚਾ ਤਾਂ ਨਹੀਂ ਨਹੀਂ, ਕੋਈ ਗੱਲ ਨਹੀਂ ਮਹਾਰਾਜ, ਚੱਲ ਹੋਰ ਕਰਮ ਵਾਲੀ ਆ ਜੂਗੀ।
ਸਭੇ ਨਾਰਾਜ਼ ਤਾਂ ਨਹੀਂ 75 ਚ? ਨਹੀਂ, ਠੀਕ ਆ, ਧੰਨਵਾਦ।
ਜਿਹੜਾ ਵੀਰ ਖੜੂ।
ਬੁਲਾ ਦਿਓ ਫਤਿਹ। ਵੀਡੀਓ ਵੇਖਿਓ ਕਿ ਸਾਰੇ ਜਣੇ
ਫਤਿਹ ਵਾਹਿਗੁਰੂ ਜੀ ਕਾ।
ਸਾਰਿਆਂ ਦਾ ਧੰਨਵਾਦ ਜੀ, ਵਧੀਆ
ਐਂਡ ਤੱਕ।
ਸਾਰੇ ਵਧੀਆ ਵਧੀਆ ਕਮੈਂਟ ਕਰਨ ਵੀਰ
ਵਧੀਆ ਲਾਇਕ ਤੇ ਕਮੈਂਟ ਕਰਿਓ, ਮਹਾਰਾਜ ਕਿਰਪਾ ਕਰੇ ਸੱਚੇ।
ਸਾਰਿਆਂ ਸੁਣ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਤੁਹਾਨੂੰ ਮਿਲਾਉਣ ਲੱਗੇ ਆ ਜੋੜੀ ਨੂੰ। ਜੋੜੀ ਕਿਹੜੀ ਆ? ਲਵ ਤੇ ਸੱਬਾ। ਅੱਜ ਲੈ ਆਏ ਆ ਇੱਕ ਨੀਲੀ ਰਾਵੀ ਦੀ ਮਗਰ ਕੱਟੀ ਡਾਇਮੰਡ ਦੀ, ਇੱਕ ਮੀਣੀ ਵੀ ਲਿਆਏ ਆ ਸੱਜਣੋ ਤੁਹਾਡੇ ਲਈ ਲੱਭ ਕੇ, ਸੂਈ ਸਵਾਈ, ਇੱਕ ਗੱਭਣ ਤੇ ਦੋ ਸੂਈਆਂ ਸਵਾਈਆਂ ਝੋਟੀਆਂ। ਵੇਖਿਓ ਸਿੰਗ ਸੁੰਗ, ਮੀਣੀ ਪਿਓਰ ਤੇ।
ਇਸ ਵੇ ਬਹੁਤ ਝੋਟੀ ਕੋਈ
ਅੱਛਾ ਠੀਕ ਆ, ਦੱਸਦੀ ਕੋਈ ਨਹੀਂ, ਠਹਿਰ ਜਾ। ਤੇ ਸਿੰਗ ਸੁੰਗ ਚੈੱਕ ਕਰੋ ਸੱਜਣੋ। ਸਾਰੀ ਡਿਟੇਲ ਇਹਨਾਂ ਦੇ ਆਪਾਂ ਮਾਲਕਾਂ ਤੋਂ ਲੈ ਲੈਣੀ ਆ, ਤੇ ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆ ਗੱਭਣ ਮੈਂਹ ਵੀ ਸੱਜਣੋ ਚੰਗੇ ਇਹਨਾਂ ਨੂੰ ਇਹਦੇ ਮਾਲਕਾਂ ਨੇ ਟੀਕੇ ਚੰਗੇ ਦੀ ਦੱਸੀ ਆ, ਬਾਕੀ ਤੁਸੀਂ ਗੈਸ ਲਾ ਲਿਓ। ਤੇ ਆ ਵੀ ਨੀਲੀ ਰਾਵੀ ਦੀ, ਇੱਥੋਂ ਇਹ ਵੀ ਤੁਸੀਂ ਚੈੱਕ ਕਰ ਲਓ। ਕੱਟੀ ਬੜੀ ਪਿਆਰੀ ਨੂੰ ਜਨਮ ਦਿੱਤਾ ਇਹਨੇ ਕਰਮਾਂ ਵਾਲੀ ਨੇ, ਤੇ ਲੇਵੇ ਭਾਂਡੇ ਦੀ ਵੀ ਸੁਥਰੀ ਆ। ਤੇ ਆਪਾਂ ਸ਼ੁਰੂ ਕਰਦੇ ਆਂ ਮੀਣੀ ਤੋਂ।
ਕਿ ਇਹਦੇ ਤੋਂ ਕਰਨਾ ਸ਼ੁਰੂ?
ਉਹ ਤਾਂ ਮੀਣੀ ਤੋਂ ਕਰ ਦਿੰਦੇ ਆ, ਤਾਂ ਵਿਖਾਉਣ ਲੱਗਾ ਮੈਂ ਤੇਰੀ ਧਾਰੀ ਟੇਢੇ।
ਹਾਂ ਵੇਖੋ ਸੱਜਣੋ, ਲਵ ਕਹਿੰਦਾ ਮੈਂ ਟੇਢਾ ਕੱਟ ਵਿਖਾਉਣ ਲੱਗਾ ਜਿਹੜਾ ਕੱਟੀ ਡਾਇਮੰਡ ਦੀ ਦਾ ਆਇਆ। ਕਿਆ
ਪਿਓਰ ਡਾਇਮੰਡ ਦੀ ਹੋਊਗੀ, ਕੋਈ ਬੰਦਾ ਟੈਸਟ ਕਰਾ ਲੇ ਇਹਦਾ, ਡੋਨ ਟੈਸਟ ਕਰਾ ਲੇ ਡਾਇਮੰਡ ਦੀ, ਪੱਕੀ ਗੱਲ ਡਾਇਮੰਡ ਦੀ ਹੋਊਗੀ।
ਅੱਛਾ, ਪੱਕੀ ਗੱਲ ਨਹੀਂ?
ਘਰ ਵਾਲੇ ਨਾਲ ਗਰੰਟੀ ਨਾਲ ਆਖਿਆ ਜੇ ਨਾ ਡਾਇਮੰਡ ਦੀ ਨਿਕਲੇ ਤਾਂ ਸਮੇਤ ਪੈਸੇ ਛੱਡੇ ਮੱਝ ਵੀ।
ਓਕੇ, ਆ ਜਾਓ ਫਿਰ ਕਰਾਂ ਪਾਈਏ ਪੜਾਕੇ।
ਚਲੋ ਜੀ ਤਾਂ ਕਰ ਲਾ ਯਾਰ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ,
ਜੋੜੀ ਚੜ੍ਹਦੀ ਕਲਾ ਚ?
ਚੜ੍ਹਦੀ ਕਲਾ, ਚੜ੍ਹਦੀ, ਗੁਰੂ ਰਾਮਦਾਸ ਦੀ ਕਿਰਪਾ ਵੀਰ ਜੀ।
ਚੜ੍ਹਦੀ ਕਲਾ ਦਾ ਜੀ, ਬਹੁਤ ਕਿਰਪਾ।
ਅੱਜ ਦੂਜੇ ਦਿਨ ਬਾਅਦ ਤੁਹਾਨੂੰ ਸੱਦ ਲਿਆ। ਉਸ ਦਿਨ ਜਿਹੜਾ ਆਪਾਂ ਮਾਲ ਪਾਇਆ ਸੀ ਪਰਸੋਂ, ਉਹ ਕਿ ਇੱਕ ਘੰਟੇ ਦੇ ਵਿੱਚ ਹੀ ਵਿਕ ਗਈਆਂ ਸੀ ਮੱਝਾਂ, ਘੰਟੇ ਦੇ ਵਿੱਚ ਹੀ ਛੂੰ ਛਾਂ ਹੋ ਗਈ।
ਮਾ ਆਪਣਾ ਰੇਟ ਜਾਇਜ਼ ਹੁੰਦਾ ਨਾ?
ਜੈ ਬਹੁਤ
ਰੇਟ ਆਪਣਾ ਜਾਇਜ਼ ਹੁੰਦਾ। ਜੇ ਆਪਾਂ ਪਤਾ ਜੇ ਆਖੀਏ 10,000 ਲੈਣਾ, 15,000 ਲੈਣਾ, ਫਿਰ ਤੇ ਮਾਲ ਇੱਥੇ ਬੱਝਾ ਰਹੂਗਾ। ਜੇ 2000 ਨਾਲ 2500 ਨਾਲ ਵਿੱਚ ਜੀ ਤੁਰਿਆ ਜਾਂਦਾ।
ਹਾਂ,
ਆਉਂਦਾ ਵੀ ਕੀ ਜਾਂਦਾ ਜੀ।
ਹਾਂਜੀ, ਤੇ ਇੱਕ ਨਾਂ ਬੰਦਾ ਵਾ
ਆਉਂਦੇ ਹੀ ਹਨਾ, ਤੇ
ਪਟਾਕੇ ਪੈਂਦੇ।
ਵੀ ਬੰਦੇ ਮਾਲ ਲੈਂਦੇ ਆ ਤੇ ਵੇਚਦੇ ਆ।
ਹਾਂ ਨਾਂ ਬਣਦਾ, ਤੇ ਸੱਬੇ ਦਾ ਨਾਂ ਬਣ ਗਿਆ ਹਨਾ
ਹਾਂ, ਸੱਬੇ ਦਾ ਨਾਂ ਬਣ ਗਿਆ। ਇਹ ਸੱਬਾ ਇੱਕ ਨਾ ਫੜ ਕੇ
ਬਹੁਤ ਵਧੀਆ।
ਪੂਰਾ ਹੈ।
ਫੇਮਸ ਆ, ਫੇਮਸ
ਸੱਬੇ ਕਿਵੇਂ ਬਾਈ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਨਹੀਂ ਹੁਣ ਸੈੱਟ ਆ?
ਹਾਂ, ਪੂਰਾ ਸੈੱਟ, ਕਿਰਪਾ ਮਹਾਰਾਜ ਦੀ।
ਕੋਈ ਢਿੱਲ ਮੈਸ ਤਾਂ ਨਹੀਂ ਕਿਸੇ ਪਾਸਿਓਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਓਕੇ।
ਓਕੇ ਜਮਾ ਕਾਟੋ ਫੁੱਲਾਂ ਤੇ ਪੂਰੀ।
ਫੁੱਲਾਂ ਦੇ ਪੂਰੀ ਪੂਰੀ
ਕਿਉਂ ਲਵ ਹੈ ਆਉਂਦਾ ਕਿੱਦੇ?
ਪੂਰੀ ਪੂਰੀ ਕਿਰਪਾ ਪੂਰੀ। ਮੈਂ ਕਹਿੰਦਾ ਪੂਰੇ ਗਿੱਧੇ ਪਾਉਂਦਾ ਹੈ, ਪਾ ਕੇ ਵਿਖਾ ਦੂੰਗਾ, ਪਾ ਇੱਕ ਰਾ ਚੱਪਿਆ ਗਿੱਧਾ।
ਸਿੱਧੇ ਪਾਦੇ
ਨਹੀਂ ਠੀਕ ਆ, ਫਿਰ ਪਾਊਗਾ ਜੇ ਮੱਝ ਮੁੱਝ ਵੀ
ਹੁਣੇ ਬਾਅਦ ਚ ਵੇਲੇ
ਹਾਂ ਹਾਂ।
ਤੋਰ ਕੇ ਵਿਖਾ ਦਈਏ।
ਆਹੋ।
ਤੇ ਸੱਬੇ ਐਡਰੈਸ ਫਿਰ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤੇ ਨਾਮ ਮੇਰਾ ਲਵਪ੍ਰੀਤ ਸਿੰਘ। ਮੋਬਾਈਲ ਨੰਬਰ 90560 64716, 90560 64716।
7 794 79562, 794 79562।
ਤੇ ਐ ਇੱਕ ਵਾਰੀ ਹੋਰ ਕਢਾ ਚੰਗੇ। ਨਹੀਂ ਠੀਕ ਆ, ਉਂਗਲ ਖੜੀ ਅੱਜ ਭਾਊ ਸੁਖਦੇਵ ਵਾਂਗੂ।
ਅੱਜ ਪੂਰੀ ਉਂਗਲ ਖੜੀ ਰਹੂਗੀ,
ਨਹੀਂ ਠੀਕ ਆ, ਅੱਜ ਉਂਗਲ ਖੜੀ ਆ ਲਵ, ਅੱਜ ਉਂਗਲ
ਅੱਜ ਖੜੀ ਰੱਖੀ, ਅੱਜ ਖੜੀ ਰਹੂਗੀ।
ਖੜੀ ਆ ਤੇ ਖੜੀ ਰਹੂਗੀ।
ਖੜੀ ਰਹੂਗੀ ਹੈ।
ਹਾਂ,
ਭਾ ਜੋ ਕਰਨੇ ਕਹਿੰਦਾ ਜਿਹੜੀਆਂ ਛੂੰ ਛਾਂ ਹੀ।
ਅੱਜ
ਸ਼ੂਸ਼ਾਂ ਤੁਰੀਆਂ ਜਾਣਗੀਆਂ।
ਚੱਲ ਇਹਦੇ ਤੋਂ ਮੀਣੀ ਲਾਸਟ ਤੇ ਵਿਖਾਵਾਂਗੇ ਆਪਾਂ, ਐਂ ਤੋਂ ਹੀ ਕਰ ਲਓ ਸ਼ੁਰੂ।
ਸ਼ੂਸ਼ਾਈ ਮੇਰ। ਚਲੋ ਜੀ, ਤੇ
ਚਲੋ ਜੀ,
ਆ ਸੂਆ ਕਿਹੜਾ?
ਕਰ ਦੇ ਜਿੱਤੋਂ ਆਨੇ ਆ ਪਹਿਲਾਂ
ਇਹ ਪਲੂਣ ਆ ਕੱਟੀ ਚੌਗੀ।
ਪਹਿਲਾ ਸੂਆ।
ਹਾਂਜੀ, ਚੌਗੀ ਮੂੰਹ।
ਤੇ ਕਿੰਨੇ ਚਿਰ ਦੀ ਸੂਈ ਆ ਤੇ ਜੱਟੋ ਕਿੰਨਾ ਦੁੱਧ ਆ?
ਹਲਕੀ ਬੋਲੀ ਕੱਟੀ ਅਜੇ,
ਇਹਨੂੰ 10-15 ਦਿਨ ਹੋ ਗਏ ਸੂਈ ਨੂੰ, ਤੇ ਡਾਇਮੰਡ ਦੀ ਪਿਓਰ ਇਹਦੇ ਮਗਰ ਕੱਟੀ ਹੋਊਗੀ।
ਠੀਕ ਆ,
ਕੋਈ ਡੋਨ ਟੈਸਟ ਕਰਾ ਲੇ ਇਹਦਾ, ਤੇ
ਡਾਇਮੰਡ ਦੀ। ਠੀਕ ਆ।
ਕੱਟੀ ਬੜੀ ਉਹਨੇ ਰੱਖੀ।
ਆਪਾਂ ਫ੍ਰੀ ਮੱਝ ਦਵਾਂਗੇ ਘਰ ਵਾਲੇ ਨੂੰ, ਤੇ ਗਰੰਟੀ ਦੇ ਜੀ ਨਾ ਡਾਇਮੰਡ ਦੀ ਕੱਟੀ ਹੋਵੇ ਤੇ।
ਅੱਛਾ ਵੀ ਗਾਰੰਟੀ।
ਡਾਇਮੰਡ, ਹਾਂਜੀ, ਸਾਰੀਆਂ ਨਿਸ਼ਾਨੀਆਂ ਕੱਟੀ ਦੇ, ਇੱਧਰ ਵੇਖੋ।
ਵਾਕਿਆ ਯਾਰ, ਚਾਰੇ ਪੈਰ ਟੇਢੀ ਧਾਰੀ ਪੂਛ ਪਾ, ਕਿਆ ਬਾਤਾਂ, ਕੱਟੀ ਸਾਂਭੀ ਵੀ ਚੰਗੀ ਆ।
ਤੇ ਆ ਸੂਲ ਤੇ ਵੀ ਨਿਸ਼ਾਨ ਹੈਗਾ ਆ ਵੇਖੋ।
ਹਾਂ
ਹਾਂ, ਦੁੱਧ ਬੜਾ ਛੱਡਦੇ ਰਹੇ ਆ, ਦੁੱਧ ਸਾਰਾ ਹੀ ਛੱਡਦੇ ਰਹੇ ਇਹਨੂੰ।
ਤੇ ਹੁਣ ਇਹ ਝੋਟੀ ਕੋਲੇ ਦੁੱਧ ਕਿੰਨਾ?
ਬੜੇ ਬੜੇ ਸ਼ੌਕ ਨਾਲ ਉਹਨਾਂ ਸਾਂਭਦੇ ਸੀ, ਉਹਨਾਂ ਨੂੰ ਮਜਬੂਰੀ ਪੈ ਗਈ ਬੰਦਿਆਂ ਨੂੰ।
ਭਾਈ, ਦੁੱਧ ਥੱਲੇ 10-11 ਲੀਟਰ।
10 ਤੋਂ 11 ਦੁੱਧ ਇਹਦੇ ਕੋਲੇ ਹੈ।
ਹਾਂਜੀ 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 ਹਾਂਜੀ।
ਠੀਕ ਆ,
ਕੋਈ ਜਿੰਨੇ ਵੀਰ ਭੈਣ ਭਰਾ ਨੇ ਆਉਣਾ ਵਾ ਨਾ ਕਿਸੇ ਨੇ ਦੂਰੋਂ, ਦੋ ਟਾਈਮ ਚੋਣੀ ਆ, ਆਹ ਤਾਂ 10 ਮੰਨ ਕੇ ਆਵੇ, ਮਤਲਬ ਕਿ 10 ਪੂਰਾ ਖੁੱਲਾ ਡੁੱਲਾ ਹੋਊਗਾ ਇਸ ਲਈ।
ਖੁੱਲਾ ਡੁੱਲਾ 10 ਕਿਲੋ ਦੁੱਧ ਮੰਨ ਕੇ ਆ ਜੇ।
ਹਾਂ, ਹਾਂਜੀ ਹਾਂਜੀ।
ਨਹੀਂ ਠੀਕ ਆ, ਠੀਕ ਆ।
ਬਹੁਤ ਸਾਫ ਕੱਟੀ।
ਕੱਟੀ ਇੱਕ ਗੱਲ ਹੋਰ ਜੋ, ਇਹਦੀ 1.5 ਤੋਂ ਲੈ ਕੇ 2 ਕਿਲੋ ਦੇ ਵਿੱਚ ਵਿੱਚ ਗਾੜ ਹੋਊਗੀ ਕੱਟੀ ਦੀ।
ਹਾਂਜੀ, ਗਾੜੀ।
ਗਾੜੀ ਜੇ ਨਾ 2 ਕਿਲੋ 1.5 ਕਿਲੋ ਗਾੜੀ ਹੋਊਗੀ ਤੇ ਬੇਸ਼ੱਕ ਬੰਦਾ ਕੋਈ ਡਬਲ ਆਪਦੀ ਸਾਈ ਲੈ ਜੇ।
ਹਾਂਜੀ ਹਾਂਜੀ।
ਨਹੀਂ ਠੀਕ ਆ ਜੱਟੋ, ਐਨ ਓਕੇ ਨਾ ਚੋਣ ਚਾਣ ਸੱਬੇ?
ਹਾਂ, ਮੈਂ ਕਹਿੰਦਾ ਓਕੇ ਓਕੇ।
ਓਕੇ ਓਕੇ ਬਾਈ।
ਤੂੰ ਚੋਈ ਆ ਨਾ?
ਹਾਂ ਚੋਈ ਆ,
ਦੋ ਟਾਈਮ ਵੀਰ ਜੀ
ਨਹੀਂ ਠੀਕ,
ਕੋਈ ਝੂਠ।
ਚੋ ਕੇ ਲਿਆਂਦੀ ਹੈ ਉਹਨਾਂ ਬੰਦਿਆਂ ਨੂੰ, ਕੋਈ ਮਜਬੂਰੀ ਦੇਤੀ ਉਹਨਾਂ।
ਓਕੇ। ਤੇ ਹੁਣ ਇਹਨੂੰ ਤੋਰ ਕਰਾਈਏ ਚੈੱਕ।
ਚਵਾਈ ਸਿਰ ਤੇ ਲਈ ਕਰਮ ਵਾਲੀ ਨੇ,
ਹਾਂਜੀ, ਕਰੋ ਐ।
ਚਵਾਈ ਦੇ ਸਿਰ ਤੇ ਲਈ ਆ।
ਬਹੁਤ ਸੋਹਣੀ ਲੱਗੀ ਚਵਾਈ।
ਠੀਕ ਆ ਜੱਟੋ, ਥਣ ਵੀ ਚੰਗਾ
ਹਾਂ
ਥਣ ਬਹੁਤ ਚੰਗਾ ਏ, ਤੇ ਪਸਮ ਕੇ ਬੜਾ ਵਧੀਆ ਕੱਢ ਜਾਂਦੀ ਥਣ। ਆਹ ਕੱਟੀ ਲਾ ਕੇ ਬੱਧੀ ਤੇ ਹੁਣ ਪਸਮ ਪਈ ਏ, ਵੇਖ ਮਿੰਟ ਜੀ।
ਵੀ ਬੱਚੇ ਬੁੱਚੇ ਤੇ ਪਹਿਲਣਾ ਤੇ ਪੂਰੀ ਸਹਿਮਤ ਆ ਨਾ?
ਪੂਰੀ ਜਿਆਦੀ, ਮੈਂ ਕਹਿੰਦਾ ਕਿਰਪਾ ਰੱਬ ਦੀ ਇਹਦੇ ਤੇ।
ਪੂਰੀ
ਸ਼ੁਕਰ ਆ ਦਾਤੇ ਦਾ।
ਜਿੰਨੀ ਵੈ ਸਾਫ ਸਫਾਈਆਂ ਬਹੁਤ।
ਵੇਖੋ ਸੱਜਣੋ, ਲੇਵਾ ਬਹੁਤ ਚੰਗਾ ਲਵ।
ਹਾਂ, ਬਹੁਤ ਹੀ ਜ਼ਿਆਦਾ ਚੰਗਾ ਲੇਵਾ, ਇਹ ਨਹੀਂ ਵੀ ਕੋਈ ਫੁੱਲ ਉਤਰਾ ਹੀ ਫੁੱਲ ਲੇਵਾ ਏ, ਪੂਰਾ
ਦੂਜੇ ਸੇ ਝੋਟੀ ਬਣੂਗੀ।
ਨਹੀਂ ਨਹੀਂ, ਓਕੇ।
ਪੋਲਾ ਜਿਹਾ ਕਸਮਾ ਲੇਵਾ ਪੂਰਾ ਠੋਸ ਠੋਸ ਆ ਪੂਰਾ।
ਹਾਂ, ਫਿਕਸ ਆਰਡਰ। ਅੱਖ ਕਿੱਡੀ ਚੰਗੀ ਆ।
ਹਾਂ, ਪੂਰੀ ਬਿੱਲੀ ਹੈ ਕਿ ਸਾਡੇ ਇਧਰ ਬਾਰਡਰ ਏਰੀਏ ਦੀ ਮਈਆਂ ਇਹੋ ਜਿਹੀਆਂ ਅਸਲੀ ਹੈ, ਜਿਹੜੀਆਂ ਚਾਰੇ ਤੇ ਜਾਂਦੀਆਂ ਨਾ ਉਧਰ, ਇਹੋ ਜਿਹੀਆਂ ਵਾ ਸਾਰੀਆਂ, ਬਿੱਲੀ ਅੱਖ ਤੇ ਮੱਥਾ
ਹਾਂ, ਤੇ
ਬੱਚੇ ਨੀਲੀ ਦਾ ਵੀ
ਬੋਲਾ
ਮੱਥੇ ਬੱਲਾ।
ਪਾਊ।
ਸਾਡੇ ਏਰੀਏ ਦੇ।
ਲੈ ਚੱਲ ਹੁਣ ਮੇਰੇ ਉੱਤੇ ਕਾਹਤੋਂ ਚੜਾਈ ਜਾਨਾ ਸੱਬੇ ਯਾਰ, ਦੱਸ ਇਹਨੂੰ ਕੁਛ ਮਾੜਾ ਮੋਟਾ।
ਬਹੁਤ ਵਧੀਆ ਬਹੁਤ।
ਕੁਛ ਨਹੀਂ ਹੁੰਦਾ। ਵੇਖੋ ਸੱਜਣੋ, ਲੇਵਾ ਭਾਂਡਾ ਕੱਟੀ ਨੂੰ ਬੈਕ ਸਾਈਡ ਤੋਂ ਆ, ਕੁਆਲਿਟੀ ਚੈੱਕ ਕਰੋ ਕਰਮਾਂ ਵਾਲੀ ਦੀ। ਵੇਖੋ
ਲੈ ਇੱਥੇ ਬਹੁਤ ਕਰ ਲੱਗੀ ਤੇਰੀ ਮਾਂ
ਤਣੀ ਪਈ ਹੈ ਨਾ, ਵੇਖੋ।
ਤੇਰੇ ਕਿਤੇ ਬਹੁਤ।
ਤੇ ਮਗਰ ਆ ਗਈ ਡਾਇਮੰਡ ਦੀ ਕੱਟੀ, ਪਲੂਣ ਝੋਟੀ, ਥਣ ਲੱਗਿਆ ਕਰਮਾਂ ਵਾਲੀ ਨੂੰ ਕੀ ਕਹਿਣੇ। ਇਹ ਇੱਥੋਂ ਫਿਰ ਵੀ ਚੈੱਕ ਕਰ ਲਓ, ਵੈਸੇ ਤਾਂ ਮੈਂ ਤੁਹਾਡੀ ਤਸੱਲੀ ਪਹਿਲਾਂ ਵੀ ਕਰਾਤੀ ਆ। ਸਿਰ ਮੂੰਹ ਦੀ ਕੁਆਲਿਟੀ, ਕਿੰਗਰੇ ਵਾਲਾ ਸਿੰਗ ਜਿਹਨੂੰ ਕਹਿੰਦੀ ਹੈ ਦੁਨੀਆ।
ਕਿੰਗਰੇ ਵਾਲਾ ਸਿੰਗ ਲੱਗਾ ਇਹਨੂੰ, ਕਿੰਗਰੇ ਵਾਲਾ।
ਤੇ ਰੇਟ ਇਹਦਾ ਸ਼ਾਹ ਜੀ?
ਇੱਧਰ ਵੇਖ ਕੱਟੀ
ਆ ਜਾਓ ਕਰਾਂ ਨੇੜੇ।
ਰੇਟ ਤੇ ਜੀ ਕਰਦਾ ਰਾ ਕਰੀ ਜਾਈਏ,
ਕੱਟੀ।
ਹੈਂ?
ਰੇਟ ਤੇਰਾ ਜੀ ਕਰਦਾ ਲੱਖ ਹੀ ਕਰੀਏ ਪੂਰਾ,
ਰੇਟ ਤਾਂ ਜੀ ਕਰਦਾ ਕਰਦੇ
ਅੱਛਾ, ਨਹੀਂ ਤੇਰਾ ਇਰਾਦਾ
ਜਿੱਡੀ ਸਫਾਈ ਚ।
ਸਫਾਈ
ਹੈ ਫਿਰ ਤੂੰ ਸਰੀਰ ਵੱਧ ਬਣਾਉਣ ਲੱਗ ਜਾਣਾ ਜੇ ਲੱਖ ਦੀ ਵੇਗੀ।
ਹਾਂ ਪਰ ਆਪਾਂ ਕਰਨਾ ਨਹੀਂ ਨਾ,
ਸਕੀਨੀ ਸਕੂਨੀ ਚੰਗੀ ਕੱਟੀ ਚ, ਬਰੀਕੀਆਂ ਬਰੀਕੀਆਂ
ਇੱਧਰ ਆ ਜਾ ਛਾਵੇਂ।
ਮੈਂ ਲੱਖ ਕਰਨਾ ਨਹੀਂ ਨਾ।
ਬਹੁਤ।
ਕਿੰਨੇ ਦੀ ਦੇ ਦਈਏ? ਕੱਟੀ ਦੀਆਂ ਤਾਂ ਸਿਫਤਾਂ ਕਰ ਲਈਆਂ।
ਵੀਰ ਜੀ 85,000 ਦੀ।
80 ਦੇ 5 ਸੱਬੇ
ਹਾਂਜੀ,
82 ਦੀ ਜਾਣਦੇ ਐਵੇਂ ਐਵੇਂ ਕਰੇ ਮਨ ਤਿੰਨ
ਤਿੰਨ ਹੀ ਚੱਕਤਾ
ਤੇ ਨਹੀਂ ਚੱਕਦਾ
ਚੱਕ ਜਾਣਦੇ।
82 ਦੀ।
ਹਾਂ
82 ਦੀ, ਦੋ ਹੋਰ ਦਾ 80 ਪੂਰੇ
ਅੱਛਾ,
ਲੈ ਅੱਜ ਨੇ ਤੈਨੂੰ ਫਿਰ ਜਾਣ ਦੇਣੀਆਂ
ਦੀ।
ਪੱਕੀ?
ਹਾਂ, ਬਾਰਡਰ ਤੇ ਥਾਪੀ ਵੱਜਦੀ, ਉਹਨੇ ਕਿਹਾ ਵੱਜਦੀ ਰਹਿਣੀ ਹੈ।
ਆ।
ਅੱਛਾ,
ਭਾਊ ਨਾ ਪਾ ਪਾ ਅੱਜ ਪਾ ਪਾ ਹੀ ਕਰਾਉਣੀ ਆਪਾਂ।
ਹਾਂ, ਥਾਪੀ ਵੱਜਦੀ ਰਹਿਣੀ।
ਪਾ ਪਾ ਨਹੀਂ ਠੀਕ ਆ ਫਿਰ, ਅੱਜ ਸੱਬਾ ਖੁਸ਼ ਆ।
ਹਾਂ ਹਾਂ ਹਾਂ,
ਤੇ ਚੂਣ ਚਾਣ 100 ਦੀ 100, 80,000 ਦੀ। ਜੇ ਕੋਈ ਆ ਗਿਆ ਛੋੜ ਛਾੜ ਕਰ ਦਈਏ ਮਾੜੀ ਮੋੜ ਕੇ ਨਹੀਂ
80,000 ਦੀ ਕਰ ਦਾਂਗੇ, ਕੋਈ ਨਹੀਂ, ਕਰ ਦਾਂਗੇ, ਖੁਸ਼ੀ ਨਾਲ
ਖੁਸ਼ੀ ਨਾ ਕਰਾਂਗੇ, ਖੁਸ਼ੀ ਨਾਲ,
ਕਰ ਦਿਆਂਗੇ?
ਕਰਾਂਗੇ।
ਖੁਸ਼ੀ ਨਾ ਕਰਾਂਗੇ, ਖੁਸ਼ੀ ਨਾਲ।
ਲਓ ਵੀ ਸੱਜਣੋ, ਓਕੇ ਰਿਪੋਰਟ। ਮਗਰ ਦੋ ਚੀਜ਼ਾਂ ਦੇਣੀਆਂ, ਡਾਇਮੰਡ ਦੀ ਕੱਟੀ ਵੀ।
ਇੱਕ ਕੋਈ ਵੀ ਬੰਦਾ ਮੱਝ ਲਵੇ, ਇਹ ਨਾ ਸਮਝ ਕੇ ਲਵੇ ਵੀ ਕੱਲੀ ਸਾਡੇ ਘਰੇ ਇੱਕ ਝੋਟੀ ਆਉਣੀ ਆ, ਦੋ ਸਮਝ ਕੇ ਲਵੇ, ਕਿਉਂਕਿ ਕੱਟੀ ਬਣੀ ਆ ਵੀਰ ਜੀ, ਕੱਟੀ ਦੇ ਕਾਠੀ ਵੱਜੀ ਆ, ਦੁੱਧ ਬੜਾ ਬੰਦਿਆਂ ਨੇ ਛੱਡਿਆ ਇਹਨੂੰ ਕੱਟੀ ਨੂੰ ਸ਼ੌਂਕ, ਉਹਨਾਂ ਵਿਚਾਰਿਆਂ ਨੂੰ ਕੋਈ ਮਜਬੂਰੀ ਬਣ ਗਈ, ਉਹਨਾਂ ਦਿੱਤੀ ਨਹੀਂ ਤੇ ਏਡੇ ਸ਼ੌਂਕ ਨਾਲ ਸਾਹਮਣੇ ਸਾਰਾ ਦੁੱਧ ਕੱਟੀ ਨੇ ਕੱਢੇ।
ਟੀਕਾ ਮੁੰਡੇ ਨੇ ਭਰਾਇਆ ਸ਼ੌਂਕ ਨਾਲ ਦਾ।
15 ਦਿਨਾਂ ਦੀ ਅਜੇ ਕੱਟੀ ਆ, ਕੋਈ ਜਿੰਨੇ ਸਮਝਣਗੇ ਦੋ ਸਮਝ ਕੇ ਲਵੇ ਕੱਟੀ, ਕਿਤੇ ਬਣੂਗੀ ਨਾ ਬਣਾਊਗੀ ਜਿਹੜੇ 80,000 ਚ
80,000 ਚ ਦੋ ਝੋਟੀਆਂ ਨੀਲੀ ਰਾਵੀ।
ਦੋ।
ਤੇ ਅੱਗੇ ਆ ਗਈ ਆ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਬੜੀ।
ਇਹ ਵੀਰ ਜੀ ਸਿਕੰਦਰ ਦੀ ਆ।
ਇਹ ਸਿਕੰਦਰ ਦੀ,
ਹਾਂਜੀ
ਹਾਂਜੀ
ਇਹਦੇ ਮਾਲਕਾਂ ਨੇ ਦੱਸਤਾ ਆਪਾਂ ਨੂੰ।
ਹਾਂ
ਹਾਂਜੀ, ਇਹਦੇ ਮਾਲਕਾਂ ਨੇ ਦੱਸਿਆ ਵੀ ਸਿਕੰਦਰ ਦੀ ਆ। ਬਾਕੀ ਤੁਸੀਂ ਸਿਰ ਮੂੰਹ ਵੇਖੋ ਤੇ ਤੁਹਾਨੂੰ ਦੰਦ ਅੱਗੇ ਮੂੰਹ ਪੁੱਟ ਕੇ ਵਿਖਾਇਆ, ਛਿੱਗੀ ਆ ਇਹ।
ਦੂਜਾ ਸੂਆ
ਹਾਂਜੀ, ਦੂਜਾ ਸੂਆ ਸੁਣੀ।
ਹਾਂ, ਦੂਜਾ ਸੂਆ ਤੇ 6 ਦੰਦ ਆ।
ਤੇ ਪਹਿਲਾਂ ਨੇ ਦੁੱਧ।
12 ਲੀਟਰ ਨੈਟ ਥੋੜੀ ਸੇਵਾ ਤੇ ਆਉਂਦੀ ਐ ਜ਼ਿਆਦਾ।
ਅੱਛਾ, ਉਹ ਵੇਖੀ
ਥੱਲੇ ਵੇਖੋ ਸਫਾਈ,
12 ਲੀਟਰ ਦੁੱਧ ਕਰ।
12 ਲੀਟਰ ਤੇ ਨਾਰਮਲ ਹੀ ਇਹਨੇ ਦਿੱਤਾ ਵਾ, ਜਿਹੜੀ ਗੱਲ ਆ। ਤੇ ਜਿੰਨੇ
ਠੀਕ ਆ,
ਨਾਰਮਲ ਸੇਵਾ ਤੇ ਆਉਂਦੇ ਆ।
ਇਹ ਆਪਾਂ ਆਪ ਉਦਣ ਵਾਲੀ ਗੱਲ ਹੀ ਆ, ਆਪਾਂ ਨਹੀਂ ਬੋਲਣਾ, ਮੱਝ ਬੋਲੂਗੀ ਅੱਜ।
ਹਾਂ ਇਹ ਬੋਲੂਗੀ।
ਇਹ ਇੱਧਰ ਵੇਖ ਬਿੰਦੀਆਂ ਦੋਵੇਂ ਪਾਸੇ ਤਿਮਕਣੇ ਵਾਲੀ ਲੇਵਾ ਕੀ ਅਜੇ ਤੇ ਇਹਦੇ ਨਾ ਹਫਤਾ ਖੜਨਾ ਹੈ ਤੇ ਥੱਲੇ ਆਊਗੀ ਇੰਨੀ ਬਾਹਰ ਹਰਿਆਣੇ ਵਾਲਿਆਂ ਨੂੰ, ਕਿਉਂਕਿ ਮਾਲੀ ਬਹੁਤ ਚੰਗੇ ਦੀ ਆ।
ਕਿਆ ਬਾਤਾਂ, ਲੇਵਾ ਬੜਾ ਚੰਗਾ ਕੱਟੀ ਨੂੰ। ਠੀਕ ਆ, ਵਾਕਿਆ ਨਹੀਂ।
ਭਾਈ ਨਾ 2 ਮਹੀਨੇ ਛੱਡੀ ਸਾਰੀ।
ਅੱਛਾ,
ਹਾਂ, ਧੱਕੇ ਨਾਲ ਛੱਡੀ ਤਾਂ ਹੀ ਲੱਗੀ ਹੋਈ ਮੇਰੇ ਤੋਂ।
2 ਮਹੀਨੇ ਸਾਰੀ ਛੱਡੀ ਪਹਿਲੇ ਸੂਏ।
ਇੰਨਾ ਲੰਮਾ ਇਹ ਦੁੱਧ ਦਿੰਦੀ ਆ।
ਹਾਂ, 8-8 ਮਹੀਨੇ ਤੱਕ ਮਿਲਦੀ ਰਹੀ।
ਤੇ ਵੀਰ ਜੀ ਲੰਮਾ ਦੁੱਧ ਦੇ ਦੀ ਆ ਤੇ
ਤੇ ਥਣਾ ਲੋ ਭਾਰ ਲੋ ਕੇ
ਓਕੇ ਓਕੇ ਕਿ ਕਿਤੇ ਬੰਦਾ ਕੋਈ ਜਿਹੜਾ ਲਵੇ ਨਾ ਬੇਫਿਕਰਾ ਹੋ ਕੇ ਲੈ ਜੇ, ਕਿਤੇ ਰਾਤ ਨੂੰ ਉੱਠ ਕੇ ਵੇਖਣ ਦੀ ਵੀ ਨਹੀਂ ਲੋੜ।
ਓਕੇ ਓਕੇ ਐ ਭਾਰ ਦੀ ਓਕੇ।
ਤੇ ਕੱਢੋ ਬਾਹਰ, ਇਹਦੀ ਵੀ ਕਰਾਓ ਤੋਰ ਚੈੱਕ।
ਹਾਂ, ਇਹ ਨਾ ਲੰਮੀ ਮਿਲੀ ਝੋਟੀ, ਜਿਹੜੀਆਂ ਲੰਮੀਆਂ ਝੋਟੀਆਂ ਮਿਲਦੀਆਂ ਤੁਹਾਨੂੰ ਪਤਾ ਉੱਤੋਂ ਇਸ ਤਰ੍ਹਾਂ ਦੀਆਂ ਰਹਿੰਦੀਆਂ,
ਹਾਂ, ਫਿੱਕੀਆਂ ਰਹਿੰਦੀਆਂ।
ਉਹ ਨਾ ਮੇਰਾ ਦੁੱਧ ਘੱਟ ਹੀ, ਮੈਂ ਵੀ ਚੋਈ ਗਿਆ ਪਵੇ
ਸਿੰਗਲ ਹੱਡੀ ਦੀਆਂ ਰਹਿੰਦੀਆਂ। ਜਿਹਨੇ ਦੁੱਧ ਦੇਣਾ,
ਅੱਛਾ, ਨਹੀਂ ਠੀਕ ਆ।
ਨਾ।
ਜਿਹਨੇ ਦੁੱਧ ਦੇਣਾ ਉਹਨੇ ਇਸ ਤਰ੍ਹਾਂ ਦੀ ਰਹਿਣਾ।
ਤੇ ਤੋਰ ਤਾਂ ਕਰਾ ਦਈਏ ਚੈੱਕ, ਹੁਣ ਕਿ ਗੱਲਾਂ ਹੀ ਕਰੀ ਜਾਵਾਂਗੇ ਆਪਾਂ।
ਕਰਾ ਦੇ ਕਰਾ ਦੇ ਕਰਾ ਦੇ ਕਰਾ ਦੇ, ਤੋਰ ਤੇ ਕਰਾਵਾਂਗੇ।
ਤੋਰ ਤੇ ਕਰਾਵਾਂਗੇ ਚੈੱਕ
ਅੱਛਾ
ਹੋਰ ਕਿਤੇ ਮੁੱਲ ਪੈਣੇ ਇਹਦੇ।
ਅੱਛਾ, ਨਹੀਂ ਠੀਕ ਆ।
ਹਾਂ,
ਸੱਬਾ ਕਹਿੰਦਾ ਵੀ ਤੋਰ ਤੇ ਹੀ ਮੁੱਲ ਪੈਣਾ ਇਹਦਾ।
ਉਹ ਤਾਂ ਚੱਡੇ ਵੀ ਵੇਖ ਥੱਲੇ, ਥੱਲੇ ਦੀ ਬਹੁਤ ਸਫਾਈ ਇਹ ਬਾਈ ਇਹਨੇ ਹਾਰ ਤੇ ਲੈਣੇ ਆ ਬਣੂ ਤੇ ਦੇਣਾ।
ਨਹੀਂ ਠੀਕ ਆ ਜੱਟੋ, ਕੱਟੀ ਚੰਗੀ ਆ। ਮਾੜੀਆਂ ਆੜੀਆਂ ਬੇਮਲੂਮੀਆਂ ਭਲਾ ਕਰ ਗਈ ਹਨਾ। ਨਹੀਂ ਝੋਟੀ ਸੁਥਰੀ ਆ ਯਾਰ ਤੁਹਾਡੀ।
ਜੀ। ਬੰਦੇ ਪੁਰਾਣੇ ਆ ਨਾ ਜਿਹੜੇ ਖਿਡਾਰੀ, ਉਹਨਾਂ ਨੂੰ ਆਪ ਹੀ ਵੇਖ ਕੇ ਝੋਟੀ ਪਤਾ ਲੱਗ। ਲਾਲੀ
ਐ ਨੂੰ ਘੁਮਾ।
ਲਾਲੀ ਵਾਲਾ ਲੇਵਾ ਲੱਗਾ ਝੋਟੀ ਨੂੰ, ਕਿਤੇ ਗੱਲਾਂ ਕਿਤੇ ਪਰੇ ਹੋ ਜਾਣ ਜਿੱਦਣ ਸੂਈ ਨਾ ਕੱਟੀ।
ਵਾਕਿਆ ਹੀ ਵੇਖੋ ਸੱਜਣੋ, ਮੁੜਦੀ ਦਾ ਲਿਓ।
ਚਵਾਈ ਬੜੀ ਹੈ ਲਾਲਾ ਮੁੱਲੀ ਚੋਣ
ਫਿਰ ਇੱਕ ਗੱਲ ਹੋਰ, ਫਿਰ ਚਵਾਈ ਬੜੀ ਮੁੱਠੀ ਵਾਲਾ ਥਣ ਆ ਇਹਨੂੰ।
ਨਹੀਂ ਠੀਕ ਆ, ਵਾਕਈ ਲੇਵੇ ਭਾਂਡੇ ਦੀ ਬਹੁਤ ਸੁਥਰੀ ਕੱਟੀ ਸੱਜਣੋ। ਤੇ ਬਾਕੀ ਵੀਰ ਹਰੀ ਕਹਿੰਦੇ ਵੀ ਸਾਨੂੰ ਇਹਦੇ ਮਾਲਕਾਂ ਨੇ ਸਿਕੰਦਰ ਦੀ ਦੱਸੀ ਆ।
ਇਸ ਸਿਕੰਦਰ ਦੀ ਫਿਰ ਬੰਦੇ ਝੂਠ ਮਾਰਨ ਵਾਲੇ ਨਹੀਂ, ਜਥੇਦਾਰ ਬੰਦੇ ਆਪਾਂ ਜਿੰਨਾ ਦਾ ਆਉਂਦੀ।
ਅੱਛਾ, ਚਲੋ ਮੰਨ ਲੈਨੇ ਤੇਰੀ ਗੱਲ ਵੀ ਹਨਾ ਜਹੇਦਾਰ।
ਠੰਡੀ ਬਹੁਤ ਵਧੀਆ ਸਾਫ ਝੋਟੀ ਦੁੱਧ ਵਾਲੀ।
ਸਿਰ ਮੂੰਹ ਵੇਖੋ ਕਿਤੇ ਵੇ ਏਦਾਂ।
ਦੁੱਧ ਐਰਕੀ ਕੱਢੂ ਪੂਰਾ 14 ਲੀਟਰ ਚੋਊਗਾ ਹੱਸ ਕੇ 15 ਦਿਨੇ ਦੇ ਦੇ।
ਅੱਛਾ, ਵੇਖੋ ਸੱਜਣੋ,
ਜੇ ਕੋਈ ਆਪਦੀ ਸੇਵਾ ਤੇ 15 ਚੋਲੇ, ਜਿਆਦੀ ਸੇਵਾ ਤੇ ਚੋਲੇ, ਨਹੀਂ ਤੇ ਐਤਕੀ ਕੱਟੀ 14 ਕਿਲੋ ਦੁੱਧ ਆਰਾਮ ਨਾਲ ਹੀ ਦਊਗੀ। ਇੱਥੋਂ ਬੰਦਾ ਕੋਈ ਲਿਖਾ ਕੇ ਲੈ ਜੇ।
ਪਤਲੀ ਚਮੜੀ ਵੇਖ, ਚਮੜੀ ਵੇਖ, ਕਾਗਜ਼ ਵਰਗੀ ਲੱਗੀ।
ਇਧਰ ਇਧਰ ਕਾਗਜ਼ ਵਾਂਗੂ ਉੱਤੋਂ ਆ, ਕਾਗਜ਼ ਵਾਂਗੂ ਜਿੱਥੋਂ ਮਰਜ਼ੀ ਕਰੇ।
ਆਪਾਂ ਵੀ ਡੰਗਰਾਂ ਰਹਿੰਦੇ, ਮੈਂ ਚਮੜੀ ਵੇਖ ਕੇ ਝੋਟੀ ਲੈਂਦੀ ਮੈਂ ਦੁੱਧ ਵਾਲੀ ਵਾਕਈ
ਤੇ ਰੇਟ ਇਹਦਾ ਫਿਰ?
ਜੀ। ਰੇਟ ਕੀ ਕਰ ਦਈਏ ਦੱਸੋ?
ਰੇਟ ਤਾਂ ਤੁਸੀਂ ਦੱਸਣਾ ਹੁਣ।
ਰੇਟ ਤਾਂ ਪੂਰਾ ਲੱਖ ਹੀ ਕਰਦੇ ਵੀਰ ਜੀ।
ਇੱਥੇ ਜੋ ਜੋ। ਅੱਛਾ, 1 ਲੱਖ ਰੁਪਈਆ ਇਹਦਾ ਰੇਟ ਕਰਦੇ ਆਪਾਂ।
ਹਾਂਜੀ ਹਾਂਜੀ, ਐਤਕੀ ਕੱਟੀ ਥੱਲੋਂ ਬੰਦਾ ਚੰਗੀ ਸੇਵਾ ਕਰੇ 15 ਕਿਲੋ ਦੁੱਧ ਚੋਊਗਾ, ਮੇਰੀ ਗਰੰਟੀ ਲੈ ਜੇ।
ਤੇ ਕਿੰਨੇ ਦੀ?
ਕੱਟੀ ਕੁਆਲਿਟੀ ਬਹੁਤ ਜ਼ਿਆਦੀ ਹੈ।
ਪਰ ਛੋਟ ਚ ਦੇਣੀ ਆਪਾਂ, ਛੋਟ ਚ ਮਿਲੀ ਆ। ਇਹ ਨਹੀਂ ਲੱਖ ਹੀ ਲੈਣਾ।
ਕਿੰਨੀ ਛੋਟ ਕਰਦਾ ਤੂੰ?
95 ਦੀ ਦੇ ਦਈਏ।
ਨਹੀਂ, 95 ਚ ਹੋਰ ਦਾ ਦੇ।
92 ਦੀ ਜਾਣ ਦੇ ਤੂੰ।
ਅੱਛਾ, ਵੇਖ ਲਓਗੇ ਇੱਕ ਦੂਜੇ ਨਾਲ ਰਹਿ ਕਰ।
ਹਾਂ, ਕੋਈ ਖੋਚ ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਥੋੜਾ ਹੀ ਬੜਾ ਸਾਨੂੰ ਆਉਂਦੇ ਵੇਖਦਾ ਇੰਨਾ ਮਾਲ।
ਸ਼ਾਹ ਬੰਦਾ ਕਿਤੇ ਆਖੇ ਨਾ, ਤੁਹਾਨੂੰ ਅੱਗੇ ਦੱਸਿਆ ਨਾ ਵੀ 2-2 ਹਜ਼ਾਰ ਨਾਲ 3-3 ਹਜ਼ਾਰ ਨਾਲ ਦੇਣੀਆਂ ਆਪਾਂ, ਤੇ ਦੇਣੀਆਂ ਵਾ ਪੂਰੇ 90,000 ਦੀ ਕੱਟੀ ਦਊਂਗਾ। ਜਦੋਂ ਕੋਈ
ਲੈ ਹੁਣ ਤਾਂ
ਪੱਕੀ ਗੱਲ
ਬੰਦਾ ਲੈ ਗਿਆ ਯਾਦ ਕਰੂਗਾ।
ਖਤਮ ਹੀ ਹੋ ਗਿਆ ਯਾਰ, ਮੇਰੇ ਵੱਲੋਂ ਹੋਰ ਲੈਸ
ਹੈ? ਹਾਏ,
ਯਾਰ ਮੈਂ ਤੇ ਅੱਗੇ ਮੈਂ ਤੇ ਕਦੀ ਕਸਰ ਨਹੀਂ ਛੱਡੀ,
ਕੋਈ ਗੱਲ ਨਹੀਂ, ਫੇਰ ਕੀ ਹੋਊ, ਜਾਂਦੇ ਅੱਜ
ਨਹੀਂ ਠੀਕ ਆ,
ਮੈਂ
ਆਫਰ ਹੀ, ਅੱਜ ਆਫਰ ਹੀ।
ਆਫਰ ਹੀ ਅੱਜ ਡੱਕਿਆ
ਆਫਰ ਚੱਲੂਗੀ ਅੱਜ। ਹਾਂ ਯਾਰ ਘੱਟ 90 ਦੀ, ਪਰ
ਕੋਈ ਨਹੀਂ, ਫੇਰ ਲੈ ਆਉਣੇ ਜਾ ਕੇ ਫੇਰ ਲਿਆ।
ਵਾਕਿਆ ਹੀ।
ਕੱਟੀ ਬਹੁਤ ਹੀ ਜ਼ਿਆਦਾ ਸਾਫ, ਕੋਈ ਬੰਦਾ ਬੇਫਿਕਰਾ ਹੋ ਕੇ, ਹਾਂਜੀ
1000 ਘੱਟ 90 ਦੀ।
ਹਾਂ,
ਬੇਫਿਕਰਾ ਹੋ ਕੇ ਲੈ ਜੇ। ਦੁੱਧ 15 ਕਿਲੋ ਦੇ ਨੇ,
ਪਰ ਦੇਣੀ ਨਹੀਂ ਕਿਸੇ ਨੇ, ਇਹਨਾਂ ਨਹੀਂ, ਵਪਾਰੀ ਭਰਾ ਵੀ ਖੜ ਸਕਦਾ ਜੀ।
ਅੱਛਾ,
ਵਪਾਰੀ ਵੀ ਜਾ ਕੇ ਵੇਖ ਥੱਲਾ ਜੇ ਬੜਾ ਜ਼ਿਆਦਾ ਮਾਰਤਾ ਝੋਟੀ ਨੇ।
ਹਾਂ, ਜਾ ਕੇ ਉਹਨੂੰ ਨਫਾ ਹੋਊ। ਅਜੇ ਬੜਾ ਬਾਨਾ ਝੋਟੀ ਨੇ,
ਇੱਧਰ ਵੇਖ, ਇਹ ਦੱਸ ਹੈਗੀ ਗੱਲ ਕਿ ਨਹੀਂ?
ਨਹੀਂ ਯਾਰ ਵਾਕਿਆ ਹੀ ਕੋਈ ਸ਼ੱਕ ਨਹੀਂ,
ਇਹ ਝੋਟੀ ਲਾਉਣ ਤੇ ਆਈ ਆ।
ਵਾਕਿਆ ਹੀ ਬੜੀ ਚੰਗੀ ਹੈ ਹਨਾ।
ਇੰਨੀ ਇੰਨੀ ਬਾਹਰ ਆਉਣੀ ਫੁੱਟ ਫੁੱਟ।
ਕਿਆ ਬਾਤਾਂ ਯਾਰ, ਝੋਟੀ ਨੂੰ ਲੇਵਾ ਭਾਂਡਾ ਬਹੁਤ। 1000 ਘੱਟ 90 ਦੀ।
ਹਾਂਜੀ,
ਹਾਂਜੀ ਅਜੇ ਨਾ ਇਹਨੇ
ਹੁਣ ਸੱਬੇ ਫਿਰ ਕਹਿ ਦਈਏ ਵੀ ਕਰ ਦਿਓ ਇਹਨਾਂ ਨੂੰ ਵਿਹਲੇ ਤੇ ਲੁੱਟ ਲਓ ਮੇਲਾ।
ਆ ਲੋਟ ਲੋ ਮੇਲਾ ਨੂੰ,
ਹਾਂ ਲੁੱਟ ਲਓ
ਹੈਂ,
ਅੱਜ ਮੇਲਾ ਹੀ,
ਮੇਲਾ ਲੁੱਟ ਲਓ।
ਮੇਲਾ ਹੀ ਆ, ਭੰਗੜਾ ਦਾ ਪਾ ਦੇ ਫਿਰ ਮਾੜਾ ਜਿਹਾ ਜਿਵੇਂ ਪਹਿਲਾਂ ਪਾਉਂਦਾ ਸੀ।
ਅੱਜ ਮੇਲਾ ਹੀ ਚੱਲੂ। ਪਾਵਾਂ ਭੰਗੜਾ ਪਾਵਾਂ, ਜਦੋਂ ਵੇਖਣੀ ਹੁਣ ਕਰਮਾਂਗੇ ਉਦੋਂ ਪਾ ਕੇ ਵਿਖਾਵਾਂਗੇ ਐਂ ਕਰਕੇ।
ਅੱਛਾ, ਉਦੋਂ ਪਾਊਗਾ।
ਇਹ ਕਿਹੜਾ ਦੱਸ ਸਹੀ ਕਿਸ ਤਰ੍ਹਾਂ ਪਾਉਣਾ ਮਾੜਾ ਜਿਹਾ
ਹਾਂ, ਅਜੇ ਭੁੱਖਾ ਹੀ ਆ ਦੱਸ,
ਉਹ ਅਜੇ ਰੱਜੇ ਰੁੱਜੇ ਨਾ ਭੰਗੜਾ ਪਾਉਣ ਵਾਲੇ
ਲੈ ਸਵੇਰ ਦਾ ਇਹ ਮਾੜਾ ਸਟੈਪ ਤੇ ਦੱਸ ਕਿਸ ਤਰ੍ਹਾਂ ਪਾਉਣਾ ਹੈ,
ਸ਼ਾਮਾਂ ਨੂੰ ਭਾਵੇਂ ਆੜਾ ਖੋਲਾ ਹੋਣਾ ਵੀ ਖਾ
ਮਾੜਾ ਜਿਹਾ ਤਾਂ ਦੱਸ ਦੇ।
ਇਦਾਂ ਨਹੀਂ ਇੰਨੀ ਪਾ।
ਮਾੜਾ ਜਿਹਾ ਦੱਸ ਦੇ।
ਚੱਲ ਹੁਣ ਖੋਲ ਖੋਲ ਛੇਤੀ ਕਰ।
ਤੇ ਮੀਣੀ ਕਿਹੜਾ ਸੂਆ
ਇੱਧਰ ਇਹ ਕਟਾ ਰੇੜੇ ਚੋਣ ਵਾਲਾ ਨਿਗਾਹ ਜਾ ਸਾਂਭਿਆ ਕਿਸੇ ਨੇ।
ਹੈ ਬਾਬਾ? ਮੀਣੀ ਕਿਹੜਾ ਸੂਆ ਸੂਪੀ?
ਹਾਂ, ਪਹਿਲਾਂ
ਇਹ ਵੀ ਪਹਿਲਾਂ ਹੀ ਆ, ਇਹ ਵੀ ਚੌਕੀ ਹੈ ਜੀ।
ਮੂੰਹੋਂ ਚੌਗੀ।
ਹਾਂ
ਬੜੀ ਸਾਂਭੀ ਕਿਸੇ ਨੇ ਯਾਰ।
ਕਦੋਂ ਦੀ ਸੂਈ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹਨੂੰ ਹੋ ਗਿਆ ਅੱਜ 10-15 ਦਿਨ ਸੂਈ ਨੂੰ।
15
ਠੀਕ ਆ,
ਹਾਂ
ਕਿੱਲਾ।
15 ਕਹਿ ਲਈਏ।
ਹਾਂਜੀ,
ਹਾਂਜੀ ਦੁੱਧ 10 ਇਹਦੇ ਥੱਲੇ ਤੇ 9 ਮੰਨ ਕੇ ਕੋਈ ਲੈ ਲੇ।
ਠੀਕ
ਉਹਨੇ ਬਾਈ ਉਹਨੂੰ ਗਾੜ ਦੇ ਪਰਾਂ ਸਾਰੀ ਗਾੜ ਛੱਡੀ ਆਏ, ਕੁੜੇ ਗਾੜ ਹੋੜੀ ਉਹ ਦੋਵੇਂ ਥਾਂ ਛੱਡੀ ਆਏ।
ਗਾੜ ਝੋਟੀ ਦੀ ਚੰਗੀ ਆ, 1.5 ਕਿਲੋ ਗੜ ਤੇ ਇਹਨੂੰ ਛੱਡੀ, ਇਹ ਤੇ ਕੁੜੀ ਬਣਿਆ।
ਲੈ ਬਣਿਆ ਅਜੇ
ਬਣ ਗਿਆ ਕੱਟਾ।
ਹਾਂ
ਹੈਗਾ 15 ਦਿਨਾਂ ਦਾ ਹੀ ਆ ਵਿਚਾਰਾ ਆਂਦਾ, ਝੂਠ ਨਹੀਂ ਮਾਰਨਾ, ਐਵੇਂ ਨਾ ਲਾਂਦੇ ਆ।
ਠੀਕ ਆ,
ਤੇ 9 ਕਿਲੋ ਕੋਈ ਦੁੱਧ ਮੰਨ ਕੇ ਲੈ, ਇੰਨਾ ਹੈਗਾ ਵਾ ਕਿ ਲੇਵਾ ਥੋੜਾ ਘੱਟ ਵਿਖਾਉਂਦੀ ਝੋਟੀ ਤੇ ਦੁੱਧ ਨੂੰ ਹੈਗੀ ਆ ਖਰੀ।
ਠੀਕ ਆ।
ਆਉਂਦੇ ਸੂਬੇ ਨੂੰ ਝੋਟੀ 1.5 ਲੱਖ ਰੁਪਏ ਦੀ ਬਣੂਗੀ।
ਕੱਢ ਖਾਂ ਬਾਹਰ ਇਹਨੂੰ, ਬੜੀ ਵੱਡੀ ਵੱਡੀ ਤੇ ਪਲੀ ਪੁਲੀ ਹੈ ਨਾ।
ਹਾਂ,
ਬੜੀ ਬੰਦੇ ਨੇ ਸ਼ੌਂਕ ਨਾਲ ਸਾਂਭੀ
ਤੇ ਹੁਣ
ਦੁੱਧ ਆਊ
ਆ ਬੱਬੇ।
15 ਦਿਨ
ਅਜੇ ਉਹਦੇ ਪੱਠੇ ਨਹੀਂ ਹੈਗੇ ਵੀਰ, ਸੱਚਾ ਤੂੜੀ ਤੇ ਆਣਾ ਆਣਾ ਵੰਡ ਚੋਕਰੀ ਪਾਉਣਾ।
ਲੱਖ ਰੁਪਈਆ ਇੱਕ ਵੀਰ ਜੀ, ਐਡੀ ਝੋਟੀ ਜਿਹੜੀ ਪਾਲਣੀ ਨਾ ਲੱਖ ਰੁਪਈਆ ਉੱਤੇ ਖਰਚਾ ਹੀ ਹੁੰਦਾ। ਇੱਧਰ ਵੇਖੋ ਕਿੱਡੀ ਜਵਾਨ ਹੈ ਤੇ ਕਿੱਡੀ ਵੇਖੋ ਮਗਰੋਂ ਮੀਣੀ
ਮੀਣੀ।
ਹਾਂ, ਮਿਲਣੀ ਆ,
ਪਿਓਰ ਸਿੰਘ ਹਿਲਦੇ ਆਵੇ ਲੈ,
ਨਹੀਂ ਠੀਕ ਆ ਯਾਰ, ਦੋਨੇ ਹੀ।
ਦੋਨੇ ਹਿਲਦੇ ਆ।
ਦੋਵੇਂ ਹਿਲਦੇ ਆ।
ਕਿਆ ਬਾਤ ਆ ਯਾਰ, ਬੜੀ ਸੋਹਣੀ ਕੱਟੀ ਆ।
ਦੂਜੇ ਸੂਏ ਬਣੂ ਮੱਝ।
ਦੂਜੇ ਸੂਮੇ 1.5 ਲੱਖ ਦੀ ਝੋਟੀ ਬਣੂਗੀ, ਲੱਖ ਰੁਪਈਆ।
ਨਹੀਂ ਤੇ ਹੁਣ ਇਹਦੇ ਕੋਲੇ ਦੁੱਧ ਜਿਹੜਾ ਭਾਂਡੇ ਚ ਆਜੂ 9
9 ਕਿਲੋ ਆ
ਦੁੱਧ 10 ਹੀ, 9 ਹੀ ਗਿਣੋ ਤੁਸੀਂ।
ਕਿਲੋ। ਅੱਛਾ, ਦੁੱਧ 10 ਆ, 9 ਹੀ ਮੰਨ ਕੇ ਆ ਜੇ।
ਆ 9 ਹੀ ਦਾ।
ਬੜਾ ਵਜਨ ਵਜਨ ਆ ਯਾਰ।
ਹਾਂ, ਦੂਜੇ ਸੂਏ ਬਣੂ ਚੰਗੀ।
ਵਜ਼ਨ ਬਹੁਤ ਜ਼ਿਆਦਾ ਹੈ, ਥੋੜਾ ਲੇਵਾ ਘੱਟ ਵਿਖਾਉਂਦੀ, ਬਾਕੀ ਝੋਟੀ ਕਿਸੇ ਵੀ ਗੱਲੋਂ ਨਹੀਂ ਕੁਸੀ, ਆਉਂਦੇ ਸੂਏ ਨੂੰ ਬਣੂਗੀ।
ਚੋਣ ਚਾਣ
ਚੋਣ ਇੱਕ ਨੰਬਰ ਪੋਲੀ ਕੱਟਾ
ਮਗਰ ਕੱਟਾ।
ਪਰ ਧਾਰ ਨਾ ਮਾਰੇ ਕੋਈ।
ਮਗਰ, ਭਾਵੇਂ ਕੋਈ ਧਾਰ ਨਾ ਮਾਰੇ, ਏਡੀ ਚੋਣ ਪੋਲੀ ਆ ਤੇ ਬੱਚਾ ਵੀ ਚੋ ਸਕਦਾ ਹੈ, ਜਵਾਨ ਕਿੱਡੀ ਕੁ।
ਨਹੀਂ ਯਾਰ, ਬੜੀ ਨਿੱਗਰ ਨੁੱਗਰ ਕੱਟੀ ਆ।
ਤੁਰਦੀ ਕਿ ਨਾ ਘੋੜੀ ਵਾਂਗੂ ਚੁੱਕ ਕੇ ਮੂੰਹ।
ਹਾਂ ਵਾਕਿਆ ਹੀ ਯਾਰ, ਕੋਈ ਸ਼ੱਕ ਨਹੀਂ। ਕਿਆ ਬਾਤਾਂ।
ਤੇ ਸੱਬੇ ਫਿਰ ਇਹ ਕਿੰਨੇ ਦੀ ਆਫਰ ਕਰ ਦਈਏ ਅੱਜ, ਵੇਖੀ ਜਾਊ।
ਇਹਦਾ ਜੀ ਆਫਰ ਹੀ ਲਾ ਦੇਣਾ ਅੱਜ।
ਲਾਸਟ ਤੇ ਕੱਟ ਕੇ ਸ਼ੁਰੂ ਚ ਲਾਈਏ।
ਲਾ ਦੇ ਅੱਜ।
ਕਿੰਨੇ ਦੀ?
ਕਿੰਨੇ ਦੀ ਲਾ ਦੀ ਦੱਸ।
ਨਹੀਂ, ਮੈਂ ਨਹੀਂ ਕੋਈ ਦੱਸਣਾ, ਐਵੇਂ ਗਲਤ ਕਹਿ ਬੈਠਾ, ਮੈਨੂੰ ਡਰ ਡਰ ਵੀ ਲੱਗਦਾ, ਤੁਹਾਡੇ ਸਰੀਰ ਸਰੂਰ ਬਣੇ ਆ ਕਿਤੇ ਹੋਰ, ਇੰਨੀ ਵਾਟੋਂ ਆਇਆ
ਤੈਨੂੰ ਦੀਦੀ ਨੇ ਉਤਰਾ ਝੋਟੀ ਹੈਗੀ ਇੱਥੇ।
ਨਹੀਂ, ਉਤਰਾ ਹੈਗੀ ਝੋਟੀ ਕਿ
ਮੈਨੂੰ ਸੈੱਟ ਲਾਉ।
ਤੈਨੂੰ ਦੀਦੀ ਨੇ ਉਤਰਾ ਝੋਟੀ ਲੱਖ ਦੀ
ਨਹੀਂ ਹੈਗੀ?
ਨਹੀਂ ਵਾਕਿਆ ਯਾਰ, ਕੋਈ
ਵਿਕਣ ਵਾਲੀ ਹੈਂ?
ਹੈਗੀ ਕਿ ਨਾ ਉਤਰਾ ਲੱਖ ਦੀ ਝੋਟੀ ਦੱਸ।
ਕੋਈ ਦੋ ਰਾਇ ਨਹੀਂ।
85,000 ਦੀ ਝੋਟੀ ਦੇਵਾਂਗੇ।
ਸੱਬੇ।
ਇਹ ਤੈਨੇ ਹੋਰ ਦੱਸ।
ਅੱਛਾ, ਕਰ ਖਿੱਚ ਫਿਰ।
ਹਾਂ, ਵੇਚਦੀ 85 ਦੀ ਆ, ਪਰ 80 ਦੀ ਦੇ ਦੂੰ।
ਹਾਂ, 80 ਦੀ।
ਹੂੰ। ਇਹਦੇ ਕੋਲ ਹੈਗੀ ਆਫਰ ਵੇਖ ਲੈ ਕੋਈ, ਭੰਗੜੇ ਪੈਣਗੇ ਅੱਜ ਵੇਖੀ।
ਹੁਣ ਕੁਛ ਹੁਣ ਬ੍ਰੈਡਾਂ ਨਾਲ ਸਮੋਸੇ ਖਾਣੇ ਆ, ਵੇਖ ਲਓ।
ਹਾਂ, ਖਾਣੇ ਸਮੋਸੇ ਅੱਜ।
ਵੀਰ ਜੀ, ਲਾਸਟ ਵਾਲੀ ਝੋਟੀ ਆ, ਆਫਰ ਹੀ ਲਾਵਾਂਗੇ, ਵਿੱਚੋਂ ਮੈਂ 200 ਰੁਪਈਏ ਛੋਟ ਕਰਨੀ ਨਾ ਇਹਨੂੰ ਮੈਂ ਪੁੱਛਣਾ, ਮੇਰੇ ਨਾਲ ਭਾਵੇਂ ਲੜੇ ਭਾਵੇਂ ਭਿੜੇ। ਪੂਰੇ ਪੂਰੇ 75,000 ਦੀ ਦੇਣੀ
ਕੱਢੀ ਅੱਖਾਂ ਪੱਕ।
ਲੈ ਬਟੇ ਤਾਂ
ਪੂਰੇ।
ਉਹ ਜਾ ਹਾਏ,
ਹੋਰ ਮੈਂ ਘਰੇ ਰੱਖ ਲੈਂਦਾ। ਹੋਰ ਦੂਜੇ ਸੂਏ ਪਤਾ ਕਿੱਡੀ ਝੋਟੀ ਬਣਨੀ ਅੱਜ ਦਾ ਆਫਰ 85,000 ਦੀ।
ਤੇ ਹੁਣ ਰੱਖ ਲਾ, ਹੁਣ ਕਿਹੜਾ ਲੈ ਗਿਆ ਕੋਈ।
ਨਹੀਂ, ਮੈਂ ਕਿਹਾ ਐਂਡ ਲਈ ਜਾਣ ਦੇ,
ਹੈਂ
ਅੱਛਾ,
ਜਾਣ ਦੇ, ਕੋਈ ਗੱਲ ਨਹੀਂ, 2000 ਵਾਧੂ ਆ।
ਪੱਕੀ ਗੱਲ।
ਨਹੀਂ, ਅੱਜ ਤੇ
ਲਈ ਬੜੇ ਭਾਣਾ ਵਾ, ਭਾਣਾ ਲਈ ਤੇ ਮੈਂ ਕਿਹਾ ਭਾਣਾ ਹੀ ਜਾਂਦੇ ਬੰਦੇ ਜਿਨ੍ਹਾਂ ਤੋਂ ਲਈ ਨਾ ਆਪਣੇ ਸੱਜਣ ਬੜੇ ਬਦੋ ਬਦੀ ਲੈ ਲਈ ਖਿੱਚ ਖਿਚਾ ਕੇ ਛੱਪੇ ਦੀ ਭਾਣਾ ਲਈ।
ਅੱਛਾ ਅੱਛਾ, ਸੱਬੇ ਦੇ ਜਮਾਂ ਖਾਸ।
ਤੇ ਉਹਨਾਂ ਨੇ ਵੀ ਵੀਡੀਓ ਵੇਖਣੀ, ਮੁੜ ਕੇ ਆਖਣਗੇ ਤੁਸੀਂ 5000 ਲੈਂਦੇ ਜੇ ਨਫਾ। ਇਹ
ਹਾਂ,
ਬੰਦੇ ਆਪਦੇ ਨਾ।
ਇਸੇ ਕਰਕੇ ਮੈਂ ਕਿਹਾ 2000 ਹੀ
75,000 ਦੀ, 200 ਛੋੜ।
ਹਾਂ, ਉਤਰਾ ਮੈਂ ਝੋਟੀ ਜਿਆਦੀ ਵੇਚਣੀ ਹੁਣ, ਚੱਲ ਕੋਈ ਗੱਲ ਨਹੀਂ।
200 ਰੁਪਈਆ ਛੋੜ ਕਰਾਂਗੇ। ਆਉਂਦੇ ਸੂਏ ਨੂੰ ਝੋਟੀ ਤੂੰ ਵੀਰ ਜੀ ਤੁਸੀਂ ਕਿੰਨੇ ਡੰਗਰ ਮਾਲ ਰੱਖਦੇ ਸਿਆਣੇ ਜੋ, 1.5 ਲੱਖ ਦੀ ਝੋਟੀ ਬਣੂਗੀ ਆਉਂਦੇ ਸੂਏ ਨੂੰ।
ਭਲੀ ਮਾਨਸ ਵਾਲੀ ਝੋਟੀ, ਮੈਂ ਭਲੀ ਮਾਨਸ ਵਾਲੀ ਝੋਟੀ
ਵਾਕਿਆ ਹੀ।
ਹਾਂਜੀ, ਤੇ ਆ ਅਗਲੇ ਬੰਨੇ ਥਾਣ ਵਿਖਾ,
ਅੱਧ ਗੱਲ
ਇੱਕੋ ਮਿੰਟ।
ਇੱਧਰ ਵੇ।
ਹਾਂ, ਨਹੀਂ ਠੀਕ ਆ ਯਾਰ, ਕੋਈ ਸ਼ੱਕ ਨਹੀਂ, ਬੜੀ ਕੱਟੀ ਆ ਹਨਾ, ਪਿੱਠ ਪੁੱਠ ਪੁੜੇ ਦੀ।
ਹਾਂ,
ਪੋਲੀ ਵਾਲੀ
ਆਉਂਦੇ ਸੂਏ ਨੂੰ ਚੰਗੀ ਝੋਟੀ ਬਣ ਜੂਗੀ ਦੂਜੇ ਸੂਏ ਨੂੰ।